Surrogacy ਤੇ ਭਾਰਤ ਨੇ ਇੱਕ ਹੋਰ ਕਦਮ ਅੱਗੇ ਵਧਾ ਲਿਆ ਹੈ ਔਰ ਇਸ ਦਾ ਖੁੱਲ੍ਹੇ ਦਿਲ ਦੇ ਨਾਲ ਸਵਾਗਤ ਵੀ ਕੀਤਾ ਜਾ ਰਿਹਾ ਹੈ। ਦਰਅਸਲ ਇਸ ਤਰ੍ਹਾਂ ਦੇ ਕਾਨੂੰਨ ਜਦੋਂ ਫਰੇਮ ਕੀਤੇ ਜਾਂਦੇ ਨੇ ਤੇ ਬੜੇ ਹੀ ਤਰੀਕੇ ਔਰ ਸਲੀਕੇ ਦੇ ਨਾਲ ਫਰੇਮ ਕੀਤੇ ਜਾਣੇ ਚਾਹੀਦੇ ਨੇ, ਕਿਉਂਕਿ ਪੂਰੇ ਦੇ ਪੂਰੇ ਪਰਿਵਾਰਕ ਢਾਂਚੇ ਔਰ ਪਰਿਵਾਰਕ ਬਣਤਰ ਤੇ ਇਸ ਦਾ ਇਫੈਕਟ ਹੁੰਦਾ ਹੈ। ART ਯਾਨੀ ਕਿ ਅਸਿਸਟਡ ਰਿਪਰੋਡਕਟਿਵ ਟੈਕਨੋਲੋਜੀ ਦੇ ਰਾਹੀਂ ਪਰਿਵਾਰ ਅੱਗੇ ਵਧਾਉਣ ਦਾ ਢੰਗ ਹੈ surrogacy ਔਰ ਇਹਨਾਂ ਦਿਨਾਂ ਲੋਕਾਂ ਦੇ ਵਿੱਚ ਇਸ ਦਾ ਕਾਫੀ ਰੁਝਾਨ ਪਾਇਆ ਜਾ ਰਿਹਾ ਹੈ। ਆਦਾਬ ਅਰਜ਼ ਹੈ, the unmute ਦੇਖ ਰਹੇ ਹੋ ਤੁਸੀਂ, ਮੈਂ ਗੁਰਨੀਤ ਹਾਂ ਤੁਹਾਡੇ ਨਾਲ। ਅਦੀਬ ਅਜ਼ੀਜ਼ ਦੋਸਤੋ, ਅੱਜ ਦੇ ਇਸ ਵਲੌਗ ਦੇ ਵਿੱਚ ਤੁਹਾਡੇ ਨਾਲ ਗੱਲ ਕਰਾਂਗੇ surrogacy ਕੀ ਹੁੰਦੀ ਹੈ, ਇਸ ਦਾ ਨਵਾਂ ਐਕਟ ਆਇਆ ਹੈ, ਉਸ ਵਿੱਚ ਕੀ ਟਰਮਸ ਐਂਡ ਕੰਡੀਸ਼ਨਸ ਨੇ, ਕੀ ਕੁਝ ਕੋਟ ਕੀਤਾ ਗਿਆ ਹੈ, surrogate ਮਦਰਸ ਕੌਣ ਹੋ ਸਕਦੀਆਂ ਨੇ, ਇਹ ਤਮਾਮ ਚੀਜ਼ਾਂ ਅੱਜ ਦੇ ਇਸ ਵਲੌਗ ਵਿੱਚ ਤੁਹਾਡੇ ਨਾਲ ਕਰਾਂਗੇ ਸਾਂਝਾ। Surrogacy ਦਰਅਸਲ ਉਹ ਪ੍ਰੋਸੈਸ ਹੈ ਜਦੋਂ ਇੱਕ ਔਰਤ ਕਿਸੇ ਹੋਰ ਦੇ ਬੱਚੇ ਨੂੰ ਜਨਮ ਦੇਣ ਦੇ ਲਈ ਆਪਣੀ ਸਹਿਮਤੀ ਪ੍ਰਗਟ ਕਰ ਦਿੰਦੀ ਹੈ। ਜਨਮ ਦੇਣ ਵਾਲੀ ਮਾਤਾ ਨੂੰ ਕਸਟਡੀ ਜਾਂ ਸਰਪ੍ਰਸਤੀ ਦੇ ਵਿੱਚ ਰੱਖਿਆ ਜਾਂਦਾ ਹੈ। ਸਪਰਮ ਦੇਣ ਵਾਲਾ ਜਾਂ ਤਾਂ ਡੋਨਰ ਹੋ ਸਕਦਾ ਹੈ ਜਾਂ ਇੱਕ ਅਸਲੀ ਪਿਤਾ ਵੀ ਹੋ ਸਕਦਾ ਹੈ। ਪਰ surrogacy ਦਾ ਜੋ ਪ੍ਰੋਸੀਜਰ ਹੈ, ਯਾਨੀ ਕਿ ਜੋ ਲੀਗਲ ਪ੍ਰੋਸੀਜਰ ਹੈ, ਬਹੁਤ ਜ਼ਿਆਦਾ ਕੰਪਲੈਕਸ ਹੈ ਔਰ ਇਸ ਨੂੰ ਪੂਰਾ ਕਰਨਾ ਲਾਜ਼ਮੀ ਹੈ। Surrogate ਮਦਰਸ IVF ਯਾਨੀ ਕਿ in vitro fertilization ਰਾਹੀਂ pregnant ਹੁੰਦੀਆਂ ਨੇ। ਸਪਰਮ ਡੋਨਰ ਜਾਂ ਪਿਤਾ ਤੋਂ ਲਿਆ ਜਾਂਦਾ ਹੈ। Surrogacy ਪ੍ਰਤੀ ਲੋਕਾਂ ਦਾ ਰੁਝਾਨ ਦਿਨੋ ਦਿਨ ਵੱਧ ਰਿਹਾ ਹੈ, ਇਸ ਕਰਕੇ ਇਸ ਤੇ ਠੋਸ ਕਾਨੂੰਨ ਬਣਾਏ ਜਾ ਰਹੇ ਨੇ। ਸਭ ਤੋਂ ਤਾਜ਼ਾ ਵਿਕਾਸ surrogacy ਰੈਗੂਲੇਸ਼ਨ ਐਕਟ 2022 ਵਿੱਚ ਇੱਕ ਸੋਧ ਕੀਤੀ ਗਈ ਹੈ, ਜੋ surrogacy 'ਚ ਡੋਨਰ ਯਾਨੀ ਕਿ ਗੇਮੈਂਟ ਦੀ ਵਰਤੋਂ ਕਰਨ ਦੀ ਇਜਾਜ਼ਤ ਦਿੰਦਾ ਹੈ। ਗੇਮੈਂਟ ਤੋਂ ਭਾਵ ਹੈ reproductive cell of man, animal or plant. Surrogacy regulation act 2021 ਵਪਾਰਕ surrogacy ਦੀ ਮਨਾਹੀ ਕਰਦਾ ਹੈ। ਸਿਰਫ ਪਰਉਪਕਾਰੀ ਪ੍ਰਬੰਧਾਂ ਦੇ ਲਈ ਇਸ ਦੀ ਇਜਾਜ਼ਤ ਦਿੱਤੀ ਗਈ ਹੈ, ਜਿੱਥੇ surrogate ਵਜੋਂ ਕੰਮ ਕਰਨ ਵਾਲੀਆਂ ਔਰਤਾਂ ਨੂੰ ਕੋਈ ਮੁਦਰਾ ਜਾਂ ਮਿਹਨਤਾਨਾ ਜਾਂ ਮੁਆਵਜ਼ਾ ਨਹੀਂ ਮਿਲਦਾ। ਇਸ ਤੋਂ ਇਲਾਵਾ ਇਹ ਸਿਰਫ ਗਰਭ ਅਵਸਥਾ ਵਿੱਚ ਹੀ surrogacy ਦੀ ਇਜਾਜ਼ਤ ਦਿੰਦਾ ਹੈ। ਦਰਅਸਲ ਇਹ ਇੱਕ ਨਿਊ ਮੋਡ ਆਫ ਰਿਪਰੋਡਕਸ਼ਨ ਹੈ। ਐਕਟ ਦੇ ਤਹਿਤ ਇਹ ਨਿਰਧਾਰਿਤ ਕੀਤਾ ਗਿਆ ਸੀ ਕਿ ਕੌਣ ਜਿਹੜੀ mother ਹੈ, ਕੌਣ ਲੇਡੀ ਜਿਹੜੀ ਹੈ, ਉਹ surrogate mother ਹੋ ਸਕਦੀ ਹੈ। ਇੱਥੇ ਸਿਰਫ ਉਹਨਾਂ ਔਰਤਾਂ ਨੂੰ ਹੀ ਮਾਂ ਬਣਨ ਦੀ ਇਜਾਜ਼ਤ ਦਿੱਤੀ ਗਈ ਸੀ ਜਿਹੜੀਆਂ ਔਰਤਾਂ ਜਾਂ ਤਾਂ ਵਿਧਵਾ ਨੇ ਜਾਂ ਤਲਾਕਸ਼ੁਦਾ ਨੇ ਔਰ ਮਾਂ ਬਣਨ ਦੀ ਇੱਛਾ ਰੱਖਦੀਆਂ ਨੇ, ਕਿਉਂਕਿ ਇਸ ਤਰੀਕੇ ਦੇ ਐਕਟਸ ਦੀ ਦੁਰਵਰਤੋਂ ਜਿਹੜੀ ਹੈ ਉਹ ਹਰਗਿਜ਼ ਨਹੀਂ ਹੋਣੀ ਚਾਹੀਦੀ। ਇਸ ਦੇ ਨਾਲ ਜਦੋਂ ਇਹ ਐਕਟ ਆਇਆ ਸੀ ਤੇ ਇਸ ਤੇ ਬਹੁਤ ਮਰਤਬਾ ਡਿਸਕਸ਼ਨਸ ਹੋਈਆਂ ਸੀ, ਬਹੁਤ ਜ਼ਿਆਦਾ ਇਸ ਤੇ ਵਿਚਾਰ ਵਟਾਂਦਰਾ ਕੀਤਾ ਗਿਆ ਸੀ ਔਰ ਕਈਆਂ ਨੇ ਇਹ ਵੀ ਕਿਹਾ ਸੀ ਕਿ ਕੁਝ ਜੋੜੇ ਜੋ ਲਿਵ ਇਨ ਵਿੱਚ ਰਹਿੰਦੇ ਨੇ ਜਾਂ ਕੋਈ ਸਮਲਿੰਗੀ ਜੋੜੇ ਨੇ, ਉਹਨਾਂ ਨੂੰ ਵੀ ਇਸ ਵਿੱਚ ਸ਼ਾਮਿਲ ਕਰ ਲੈਣਾ ਚਾਹੀਦਾ ਹੈ, ਪਰ ਇਸ ਮੰਗ ਨੂੰ ਨਹੀਂ ਮੰਨਿਆ ਗਿਆ ਸੀ।
ਦਿਲਚਸਪ ਗੱਲ ਇਹ ਹੈ ਕਿ 2016 ਦੀ ਰਿਪੋਰਟ ਵਿੱਚ, ਜਿਸ ਵਿੱਚ surrogacy ਤੇ ਪ੍ਰਸਤਾਵਿਤ ਕਾਨੂੰਨ ਦੀ ਜਾਂਚ ਕੀਤੀ ਗਈ ਸੀ, ਇਸ ਕਾਨੂੰਨ ਵਿੱਚ ਸਿਹਤ ਅਤੇ ਪਰਿਵਾਰ ਭਲਾਈ ਬਾਰੇ ਸੰਸਦੀ ਸਥਾਈ ਕਮੇਟੀਆਂ ਨੇ ਦੇਖਿਆ ਸੀ ਕਿ ਗੋਦ ਲੈਣਾ ਇੱਕ ਲਾਭਕਾਰੀ ਵਿਕਲਪ ਹੋ ਸਕਦਾ ਹੈ ਜੋ ਵੱਡੇ ਪੱਧਰ ਤੇ ਭਾਈਚਾਰੇ ਲਈ ਉਪਲਬਧ ਹੈ, ਪਰ ਸਰਕਾਰ surrogacy ਦੇ ਬਦਲੇ ਗੋਦ ਲੈਣ ਲਈ ਮਜਬੂਰ ਨਹੀਂ ਕਰ ਸਕਦੀ। surrogacy ਤੇ ਗੋਦ ਲੈਣਾ ਇੱਕ ਬਰਾਬਰ ਵਿਕਲਪ ਹੋਣਾ ਚਾਹੀਦਾ ਹੈ ਅਤੇ ਗੋਦ ਲੈਣ ਦੇ ਨਾਮ ਤੇ ਸਰਕਾਰ surrogacy ਦੁਆਰਾ ਜੀਵ ਵਿਗਿਆਨਿਕ ਤੌਰ ਤੇ ਸੰਬੰਧਿਤ ਬੱਚੇ ਪੈਦਾ ਕਰਨ ਦੇ ਜੋੜਿਆਂ ਦੇ ਪ੍ਰਜਨਨ ਅਧਿਕਾਰਾਂ ਨੂੰ ਖੋਹ ਨਹੀਂ ਸਕਦੀ। ਆਓ ਹੁਣ ਇਸ ਦੇ ਨਾਲ ਹੀ ਟ੍ਰੈਡੀਸ਼ਨਲ surrogacy ਤੇ ਗੱਲ ਕਰ ਲੈਂਦੇ ਹਾਂ। ਭਾਰਤ ਦੇ ਕਈ ਰਾਜਾਂ ਦੇ ਵਿੱਚ ਟ੍ਰੈਡੀਸ਼ਨਲ surrogacy ਤੇ ਬੈਨ ਲੱਗਿਆ ਹੋਇਆ ਹੈ। ਇਸ ਦਾ ਮੇਨ ਕਾਰਨ ਇਹ ਹੈ ਕਿ ਕਈ ਵਾਰ ਜਿਹੜੀਆਂ ਔਰਤਾਂ ਬੱਚੇ ਨੂੰ ਜਨਮ ਦਿੰਦੀਆਂ ਸਨ ਔਰ ਬੱਚੇ ਦੇ ਜਨਮ ਤੋਂ ਬਾਅਦ ਜੇਕਰ ਉਹਨਾਂ ਦਾ ਮਨ ਬਦਲ ਜਾਂਦਾ ਹੈ ਤਾਂ ਉਹਨਾਂ ਕੋਲ ਆਪਣਾ ਬੱਚਾ ਆਪਣੇ ਕੋਲ ਹੀ ਰੱਖਣ ਦੀ ਸ਼ਕਤੀ ਹੁੰਦੀ ਸੀ ਔਰ ਅਧਿਕਾਰ ਹੁੰਦਾ ਸੀ, ਔਰ ਜਿਹੜੇ ਇਰਾਦੇ ਵਾਲੇ ਮਾਪੇ ਨੇ, ਮਾਂ ਪਿਓ ਨੇ, ਉਹਨਾਂ ਨੂੰ ਕੋਰਟ ਦੇ ਵਿੱਚ ਜਾ ਕੇ ਸਿਊ ਕਰਨਾ ਪੈਂਦਾ ਸੀ ਔਰ ਅਦਾਲਤੀ ਪ੍ਰੋਸੀਜਰ ਫੋਲੋ ਕਰਨਾ ਪੈਂਦਾ ਸੀ। ਪਰ ਭਾਰਤ ਦੇ ਕਾਫੀ ਸਾਰੇ ਰਾਜਾਂ ਦੇ ਵਿੱਚ ਇਸ ਤਰ੍ਹਾਂ ਦੀ ਟ੍ਰੈਡੀਸ਼ਨਲ surrogacy ਨੂੰ ਹੁਣ ਬੈਨ ਕਰ ਦਿੱਤਾ ਗਿਆ ਹੈ। ਆਓ ਹੁਣ ਗੱਲ ਕਰਦੇ ਹਾਂ ਕਮਰਸ਼ੀਅਲ surrogacy ਤੇ ਫੋਰਨ surrogacy ਦੀ। ਭਾਰਤ ਦੇ ਵਿੱਚ ਇਹਨਾਂ ਦੋਨਾਂ ਕਿਸਮ ਦੀ surrogacy ਤੇ ਬੈਨ ਲੱਗਿਆ ਹੋਇਆ ਹੈ, ਕਿਉਂਕਿ 2016 ਦੇ ਐਕਟ ਦੇ ਵਿੱਚ ਇਸ ਉੱਤੇ ਸਰਕਾਰ ਵੱਲੋਂ ਪੱਕੇ ਤੌਰ ਤੇ ਬੈਨ ਲਗਾ ਦਿੱਤਾ ਗਿਆ ਸੀ ਕਿ surrogacy ਪੈਸੇ ਲੈ ਕੇ ਜਿਹੜੀ ਹੈ ਉਹ ਨਹੀਂ ਕੀਤੀ ਜਾਏਗੀ, ਸਿਰਫ ਔਰ ਸਿਰਫ ਇਸ ਨੂੰ ਪਰਉਪਕਾਰ ਦੇ ਤੌਰ ਤੇ ਕੀਤਾ ਜਾਣਾ ਚਾਹੀਦਾ ਹੈ। USA ਸੰਸਾਰ ਭਰ ਦੇ ਵਿੱਚ surrogacy ਦੇ ਲਈ ਸਭ ਤੋਂ ਪਸੰਦੀਦਾ ਸਥਾਨਾਂ ਵਿੱਚੋਂ ਇੱਕ ਹੈ। ਇਹਦੇ ਸਪਸ਼ਟ surrogacy ਕਾਨੂੰਨਾਂ ਤੇ ਉੱਚ surrogacy ਸਫਲਤਾ ਦੇ ਦਰ ਦੇ ਕਾਰਨ ਇਸ ਨੂੰ ਸਭ ਤੋਂ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ। ART ਸਮੇਤ USA medical ਸਹੂਲਤ, ਮੈਡੀਕਲ ਟੈਕਨੋਲੋਜੀ ਤੇ ਦੇਖਭਾਲ ਦੀ ਗੁਣਵੱਤਾ ਦੇ ਨਾਲ-ਨਾਲ ਕਾਨੂੰਨੀ ਸੁਰੱਖਿਆ ਪ੍ਰਦਾਨ ਕੀਤੀ ਜਾਂਦੀ ਹੈ, ਜਿਸ ਕਰਕੇ ਇੱਥੇ surrogacy ਦੀ ਦਰ ਕਾਫੀ ਜ਼ਿਆਦਾ ਹੈ। ਅੱਜ ਭਾਰਤੀ surrogacy ਕਾਨੂੰਨ ਵਿਦੇਸ਼ੀ ਇਰਾਦੇ ਵਾਲੇ ਮਾਪਿਆਂ ਲਈ ਭਾਰਤ ਵਿੱਚ surrogacy ਨੂੰ ਪੂਰਾ ਕਰਨਾ ਗੈਰ ਕਾਨੂੰਨੀ ਬਣਾਉਂਦੇ ਨੇ, ਯਾਨੀ ਕਿ ਬਾਹਰੋਂ ਆਏ ਲੋਕ surrogacy ਨਹੀਂ ਕਰਾ ਸਕਦੇ। ਸਿਰਫ ਉਹ ਲੋਕ ਜੋ ਭਾਰਤ ਵਿੱਚ ਇੱਥੇ ਰਹਿ ਰਹੇ ਨੇ, ਉਹਨਾਂ ਨੂੰ ਇਹ ਹੱਕ ਹੈ, ਔਰ ਜੋੜੇ ਉਹ ਜਿਨ੍ਹਾਂ ਦੇ ਵਿਆਹ ਨੂੰ ਘੱਟੋ ਘੱਟ 5 ਸਾਲ ਹੋ ਗਏ ਹੋਣ।